ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਭਰਾਵਾਂ ਨੂੰ। ਮੱਕੀ ਵਾਲੇ ਖੇਤਾਂ ਦਾ ਕੱਦੂ ਹੋਣ ਦਿਆ ਜੀ ਅੱਜ, ਤੇ ਇਹ ਅਠਾਰਾਂ ਨੜਿਨਵੇਂ ਮੱਕੀ ਵਾਲੇ ਖੇਤ ਆ, ਇਹਨਾਂ ਦੇ ਵਿੱਚ ਕਰਦੇ ਆ ਜੀ ਕੱਦੂ। ਆਹ ਵੇਖ ਲਓ ਤੁਸੀਂ ਭਰਾਓ, ਸਾਰੀ ਰਹਿੰਦ ਖੂੰਹਦ ਜਿੰਨੀ ਵੀ ਹੈਗੀ ਆ, ਜ਼ੂਮ ਕਰਕੇ ਤੁਹਾਨੂੰ ਵਿਖਾਉਂਦੇ, ਸਾਰੀ ਦੀ ਸਾਰੀ ਵਿੱਚ ਜੇ। ਡੱਕੇ ਨੂੰ ਵੀ ਅੱਗ ਨਹੀਂ ਲਾਈ, ਇੱਕ ਡੱਕੇ ਨੂੰ ਵੀ, ਸਾਰੇ ਦਾ ਸਾਰਾ ਵਿੱਚ ਵਾਹੁੰਦੇ ਆ। ਤੇ ਇੱਕ ਵਾਰ ਇਹਦਾ ਕੱਦੂ ਅੱਜ ਕਰਤਾ, ਅੱਜ ਦੇ ਮਿਕਸ ਹੋ ਹੀ ਗਿਆ। ਤੁਹਾਨੂੰ ਜ਼ੂਮ ਕਰਕੇ ਦੇਖੋ, ਜ਼ਿਆਦਾਤਰ ਥੋੜ੍ਹਾ ਬਹੁਤਾ ਰਹਿ ਗਿਆ ਤਾਂ। ਇੱਕ ਕੱਦੂ ਹੁਣ ਦੋ ਦਿਨ ਬਾਅਦ ਕਰਾਂਗੇ ਜੀ ਆਪਾਂ। ਇੱਕ ਕੱਦੂ ਜਿਵੇਂ ਅੱਜ ਹੋਣ ਦਿਆ ਤੇ ਇਹ ਇਹ ਜਿਵੇਂ ਜਿਵੇਂ ਅੱਜ ਹੋਈ ਗਿਆ, ਇਹਨੂੰ ਦੋ ਦਿਨ ਬਾਅਦ ਫੇਰ ਕੱਦੂ ਕਰਾਂਗੇ। ਤੇ ਆਪਣੇ ਜ਼ਿਆਦਾ ਭਰਾ ਕੀ ਕਰਦੇ, ਮੱਕੀ ਵਾਲੇ ਖੇਤਾਂ ਦੇ ਵਿੱਚ ਵੇਖਿਆ ਕਈ ਮਲਚਰ ਮਾਰ ਦਿੰਦੇ, ਮਲਚਰ ਮਾਰ ਕੇ ਅੱਗ ਲਾਉਂਦੇ ਆ, ਕਈ ਸਿੱਧੀ ਅੱਗ ਲਾਉਂਦੇ ਆ। ਪਰ ਆਹ ਵੇਖ ਲਓ, ਕੋਈ ਅੱਗ ਨਹੀਂ ਜੇ ਲਾਈ, ਸਾਰਾ ਵਿੱਚੇ ਜੇ। ਤੇ ਅੱਗ ਇਹਨੂੰ ਲਾਉਣੀ ਵੀ ਨਹੀਂ ਚਾਹੀਦੀ। ਉਂਝ ਆਪਾਂ ਜਿਹੜੀ ਜੇ ਰੂੜੀ ਦੀ ਗੱਲ ਕਰੀਏ ਤਾਂ ਮੁੱਲ ਰੂੜੀ ਹੁਣ ਲਈਏ ਤੇ ਜਾਂ ਛੇ ਸੌ ਰੁਪਈਏ ਦੀ ਟਰਾਲੀ ਹੈ, ਚਾਰ ਸੌ ਰੁਪਈਆ ਪਵਾਈ ਹੈ, ਹਜ਼ਾਰ ਰੁਪਈਏ 'ਚ ਪੈਂਦੀ ਟਰਾਲੀ। ਤੇ ਪੰਜ ਟਰਾਲੀਆਂ ਤੋਂ ਘੱਟ ਕੀ ਪਾਵਾਂਗੇ? ਪੰਜ ਸੱਤ ਤੋਂ ਪੰਜ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਆਉਂਦਾ। ਉਹ ਉਹ ਵੀ ਨਹੀਂ ਹੁਣ ਪੈਂਦੀ। ਤੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜੋ ਆ ਸਾਰਾ ਰਹਿੰਦ ਖੂੰਹਦ, ਉਹਨੂੰ ਆਪਾਂ ਅੱਗ ਲਾ ਦਿੰਦੇ ਆ ਜੀ। ਇਹਨੂੰ ਬਿਲਕੁਲ ਵੀ ਨਹੀਂ ਅੱਗ ਲਾਉਣੀ ਚਾਹੀਦੀ। ਭਾਵੇਂ ਤੁਸੀਂ ਮਲਚਰ ਮਾਰ ਕੇ ਅੱਗ ਲਾ ਲਓ, ਚਾਹੇ ਤੁਸੀਂ ਸਿੱਧੀ ਅੱਗ ਲਾ ਕੇ ਫਿਰ ਮਾਰੋ, ਦੋ ਵਾਰ ਕੱਦੂ ਕਰਨਾ ਹੀ ਪੈਣਾ। ਤੇ ਆ ਵੀ ਅਸੀਂ ਦੋ ਵਾਰੀ ਕੱਦੂ ਕਰਨਾ। ਇਹਦੇ ਵਿੱਚ ਬਸ ਇਹੋ ਆ ਗਈ, ਥੋੜ੍ਹਾ ਹੀ ਜਿਹੜਾ ਹੈਗਾ ਏ ਆਪਣਾ ਪਾਣੀ ਘੱਟ ਰੱਖਿਆ ਜਾਵੇ। ਕੱਲ੍ਹ ਅਸੀਂ ਉਹਨਾਂ ਖੇਤਾਂ ਦੇ ਵਿੱਚ ਪਾਣੀ ਥੋੜ੍ਹਾ ਜ਼ਿਆਦਾ ਸੀ ਤੇ ਉਹ ਪੂਰੀ ਗੱਲ ਨਹੀਂ ਬਣੀ। ਹੁਣ ਅੱਜ ਆ ਕੱਦੂ ਕਰਨ ਦੇ ਨੇ, ਪਾਣੀ ਬਿਲਕੁਲ ਆ ਵੇਖ ਲਓ, ਬਿਲਕੁਲ ਜਿਹੜੀਆਂ ਖਾਲੀਆਂ ਨਾ ਵਿੱਚ, ਉਹਨਾਂ ਦੇ ਵਿੱਚ ਵਿੱਚ ਪਾਣੀ ਰੱਖਿਆ, ਕਿਉਂਕਿ ਟਾਇਰ ਧੁੱਪਦੇ ਜਾਂਦੇ ਮਾੜੇ ਮਾੜੇ, ਜੇ ਉਹਨਾਂ ਦੇ ਵਿੱਚ ਵੀ ਪਾਣੀ ਨਾ ਰੱਖੀਏ ਫਿਰ ਸਲਿੱਪ ਮਾਰੀ ਜਾਂਦਾ ਟਰੈਕਟਰ। ਤੇ ਬਿਲਕੁਲ ਨਾ ਮਾਤਰ ਪਾਣੀ, ਸਾਰਾ ਜੋ ਰਹਿੰਦ ਖੂੰਹਦ ਸਾਰੀ ਇੱਕ ਪਾੜ ਦੇ ਵਿੱਚ ਹੀ ਵਿੱਚ ਜ਼ਮੀਨ ਦੇ ਵਿੱਚ ਮਿਲਾਈ ਆਉਂਦਾ। ਤੇ ਹੁਣ ਦੋ ਦਿਨ ਬਾਅਦ ਕਰਾਂਗੇ ਕੱਦੂ, ਨਿਕਲ ਜੂਗੀ ਫੇਰ ਜਿਹੜੀ ਹੈਗੀ ਸਾਰੀ, ਤੇ ਐ ਪੂਰੀ ਮਲਾਈ ਬਣ ਜੂਗੀ ਜੀ ਫਿਰ। ਤੇ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਆ ਕਿ ਜਿਹੜੀ ਜਿੰਨੀ ਵੀ ਰਹਿੰਦ ਖੂੰਹਦ ਉਹਨੂੰ ਅੱਗ ਨਾ ਲਾਇਆ ਕਰੀਏ ਆਪਾਂ, ਸਾਰੀ ਦੀ ਸਾਰੀ ਵਿੱਚ ਹੀ ਵਾਹਿਆ ਕਰੀਏ ਜੀ, ਇਹਨੂੰ ਅੱਗ ਨਾ ਲਾਈਏ ਆਪਾਂ। ਇਹ ਤੇ ਪੂਰਾ ਇੱਕ ਹਿਸਾਬ ਦਾ ਸੋਨਾ ਹੀ ਆ ਜੀ ਆਪਣਾ, ਕਿਉਂਕਿ ਹੁਣ ਆਪਣੇ ਖੇਤਾਂ ਦੇ ਤੋਂ ਅਸੀਂ ਆਪਦੇ ਜ਼ਿਲ੍ਹੇ ਦੀ ਗੱਲ ਕਰੀਏ, ਇੱਥੋਂ ਤਰਨਤਾਰਨ ਸਾਹਿਬ ਦੀ, ਤੇ ਜ਼ਿਆਦਾਤਰ ਨਾ ਖੇਤਾਂ ਦਾ ਜਿਹੜਾ ਔਰਗੈਨਿਕ ਮੈਟਰ ਆ, ਕਾਰਬਨ ਮਾਦਾ, ਆਪਾਂ ਰੀੜ੍ਹ ਦੀ ਹੱਡੀ ਹੱਡੀ ਕਹਿ ਸਕਦੇ ਉਹਨੂੰ ਜ਼ਮੀਨ ਦੀ, ਉਹ ਚਾਹੀਦਾ ਏ ਹਾਂ ਚਾਲੀ ਤੋਂ ਪਝੱਤਰ, ਜ਼ੀਰੋ ਪੁਆਇੰਟ ਚਾਲੀ ਤੋਂ ਜ਼ੀਰੋ ਪਝੱਤਰ। ਤੇ ਸਾਡਾ ਤਾਂ ਇੱਧਰ ਸਾਡੇ ਸ਼੍ਰੀ ਤਰਨਤਾਰਨ ਸਾਹਿਬ ਦੇ ਖੇਤਾਂ ਦੀਆਂ ਜ਼ਿਆਦਾਤਰ ਰਿਪੋਰਟਾਂ ਵੇਖੀਆਂ, ਉਹ ਆਉਂਦੇ ਆ ਜੀ ਕਿਸੇ ਦਾ ਜ਼ੀਰੋ ਪੁਆਇੰਟ ਪੰਦਰਾਂ, ਜ਼ੀਰੋ ਪੁਆਇੰਟ ਤੇਰਾਂ, ਜ਼ੀਰੋ ਪੁਆਇੰਟ ਵੀਹ, ਜ਼ੀਰੋ ਪੁਆਇੰਟ ਪੱਚੀ। ਉਹ ਕਾਰਨ ਇਹੋ ਆ ਵੀ ਖੇਤਾਂ ਨੂੰ ਤੇ ਆਪਾਂ ਅੱਗ ਲਾਉਂਦੇ ਆ ਸਾਰਿਆਂ ਨੂੰ, ਜੋ ਰਹਿੰਦ ਖੂੰਹਦ ਹੁੰਦੀ ਸਾਰੀ ਅੱਗ ਲਾ ਦਿੰਦੇ ਆ। ਉਸ ਤੋਂ ਬਾਅਦ ਆਪਾਂ ਫਿਰ ਦੁਕਾਨਾਂ ਤੋਂ ਵੰਨ ਸਵੰਨੇ ਪੈਕਟ ਜੀ, ਉਹ ਪੈਕਿੰਗ ਵਧੀਆ ਹੁੰਦੀ ਆ, ਉਹ ਲਿਆਣ ਕੇ ਪਾਉਂਦੇ ਆ ਤੇ ਜੋ ਆਪਣਾ ਔਰਗੈਨਿਕ ਮੈਟਰ ਆ ਸਾਰੇ ਦੀ ਉਹਨੇ ਸੱਤਿਆਨਾਸ਼ ਕਰਤੀ ਆ। ਤੇ ਇੱਕ ਤੇ ਇਹਦਾ ਇਹ ਹੋਰ ਫਾਇਦਾ ਜੀ, ਜਿਹੜੇ ਖੇਤਾਂ ਨੂੰ ਅੱਗ ਲਾਈ ਹੋਊਗੀ, ਉਹ ਕਣਕ ਵਾਲਾ ਹੀ ਇਹਦਾ ਜੀ ਸਿਸਟਮ, ਜਿਹੜੇ ਖੇਤਾਂ ਨੂੰ ਤੇ ਅੱਗ ਲੱਗੀ ਹੋਊਗੀ ਉਹ ਤੁਸੀਂ ਵੇਖਿਓ ਕਿ ਉਹ ਸਾਰੇ ਮੱਕੀ ਦੇ ਖੇਤਾਂ ਨੂੰ ਉਹ ਸਾਰੇ ਡੱਕੇ ਤਰ ਕੇ ਸਾਈਡ ਤੇ ਜਾਣਗੇ। ਆਹ ਅਸੀਂ ਵਿੱਚੇ ਵਾਹੁੰਦੇ ਆ ਜਿੰਨਾ ਵੀ ਹੁਣ ਵਿੱਚ ਸਾਰਾ ਵੇਖੋ ਆਹ ਸਭ ਵਿੱਚੇ, ਤੇ ਇਹ ਇੱਕ ਵੀ ਡੱਕਾ ਨਹੀਂ ਅਸੀਂ ਕੱਢਣਾ ਜੀ। ਕੱਢਿਆ ਜਿਹੜੇ ਕਣਕ ਵਾਲੇ ਖੇਤ ਕੱਦੂ ਕੀਤੇ ਵਿੱਚੇ ਪਰਾਲ ਵਾਇਆ, ਨਾ ਮੱਕੀ ਦਾ ਕੱਢਣਾ ਜੀ ਇੱਕ ਵੀ ਡੱਕਾ, ਤੇ ਨਾ ਇਹਨੇ ਝੋਨਾ ਮਾਰਨਾ। ਬਸ ਦੋ ਦਿਨ ਬਾਅਦ ਕੱਦੂ ਕਰਨਾ, ਉਦੋਂ ਦਿਹਾੜੀ ਡੰਗ ਖਲੋ ਕੇ ਝੋਨਾ ਲਾ ਦੇਣਾ, ਝੋਨਾ ਵਧੀਆ ਤੁਰ ਪੈਣਾ। ਇਹਦਾ ਇਹ ਆ ਕਿ ਜਿਹੜੀ ਆਪਣੀ ਚਲੋ ਆਹ ਜਿਹੜੀ ਫਸਲ ਆ ਇਹਨੂੰ ਤੇ ਝੋਨੇ ਨੂੰ ਇਹਨੂੰ ਤੇ ਘੱਟ ਫਾਇਦਾ ਹੋਊਗਾ, ਪਰ ਇਸ ਤੋਂ ਬਾਅਦ ਜਿਹੜੀ ਫਸਲ ਆਪਾਂ ਬੀਜਾਂਗੇ, ਕਣਕ ਬੀਜਦੀ ਹੈ, ਸਬਜ਼ੀ ਬੀਜਦੀ ਹੈ, ਆਲੂ ਬੀਜਦੀ ਹੈ, ਗਾਜਰ ਬੀਜਦੀ ਹੈ, ਸ਼ਲਗਮ ਬੀਜਦੀ ਹੈ, ਕੋਈ ਵੀ ਬੀਜਦੀ ਹੈ, ਉਹਦੇ ਵਾਸਤੇ ਮਲਾਈ ਦਾ ਹਿਸਾਬ ਨਾਲ ਇੱਕ ਹਿਸਾਬ ਨਾਲ ਪੂਰੀ ਵਧੀਆ ਕੰਮ ਕਰੂਗੀ। ਇਹਨੇ ਗਲ ਜਾਣਾ ਓਨੇ ਚਿਰ ਤੱਕ, ਤੇ ਉਹਦੇ ਵਾਸਤੇ ਤੇ ਬਰੂਦ ਹੀ ਆ ਜੀ, ਉਹ ਫਸਲ ਨੂੰ ਚੱਕਦੀ ਫਿਰ ਪੂਰਾ। ਤੇ ਪਰਸੋਂ ਨੂੰ ਫੇਰ ਕੱਦੂ ਕਰਾਂਗੇ, ਐ ਬਣ ਜੂਗੀ ਮਲਾਈ। ਤੇ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਹੈ ਕਿ ਜਿਹੜੇ ਆਪਣੇ ਹੁੰਦੇ ਆ ਜੀ ਖੇਤ ਦੀ ਰਹਿੰਦ ਖੂੰਹਦ, ਉਹਨੂੰ ਅੱਗ ਨਾ ਲਾਇਆ ਕਰੋ, ਸਾਰੇ ਭਰਾ ਵਿੱਚੇ ਮਿਲਾਇਆ ਕਰੋ ਜੀ। ਓਕੇ ਜੀ, ਧੰਨਵਾਦ ਜੀ।